ਮੁੱੁ ਲਡ਼ਕੇ ਨਾ ਚਾਰੀ ਨਾ ਚਿਨਾਂ ਭੀ ਬੋਭੂ ਚੁਡੇ ਏਂ ਚੁਡੇ ਮੁੱੁ ਲਡ਼ਕੇ ਨਾ ਚਾਰੀ ਨਾ ਚੁਡੇ

पेका पी कंदा सालो कंदे ਮੇਰਾ ਨਾਮ ਜੂਲੀਆ ਮੈਂ ਅੰਮ੍ਰਿਤਸਰ ਤੋਂ ਬੋਲ ਰਹੀ ਆ ਰਾ ਪਿਆੜਨ ਆਈ ਮੰਗਣਾ ਹੈ ਸਿੱਕੇ ਮੰਗ ਖਾਂ ਨਹੀਂ ਦਿੰਦੇ ਸਾਡੇ ਪੱਟੇ ਮਾਰ ਚੁੱਕਿਆ ਹਾਂ ਇਹ ਨਰਕੀ ਮਾਦ ਬਲਾ ਹਾਰੇ ਹੱਥ ਚੁੱਕੰਦਾ ਹਾਂ ਮੰਗਤੀ ਹੈ ਲੇਡੀਜ਼ ਦਾ ਮੰਗਣਾ ਬੰਦ ਕਰੀਏ ਲੈਣਾ ਮੰਗਣਾ ਬੰਦ ਕਰੋ ਅੱਛੀ ਵੀ ਆ ਤਾਂ ਵੀ ਆਪਣਾ ਵੀ ਭੰਡ ਕਰਦੇ ਆ ਜਨਾਨੀਆਂ ਨੇ ਗਲਤ ਕਰਨਾ ਮਗੜਾ ਬੰਦ ਕਰੋ ਸਾਡਾ ਪਾਪਾ ਕੋਈ ਟੈਸ਼ਨ ਤਾਂ ਨਹੀਂ ਆ ਕੇ ਮੰਗੂਗਾ ਜਨਾਨੀਆਂ ਵੀ ਬੰਦ ਕਰੋ ਹਾਂ ਕਾ ਚਲ ਪਾਪਾ ਵੀ ਅੰਦਰ ਤੱਕ ਗੱਲ ਇਹਨਾਂ ਨੂੰ ਪਤਾ ਹੋਵੇ ਵੀ ਇਹਨਾਂ ਦੇ ਨਾਲ ਕੀ ਹੋਇਆ ਵਾ ਇਹਨੂੰ ਮਾਰਿਆ ਕੁੱਟਿਆ ਵਾ ਇਹਦੇ ਨਾਲ ਗੱਲ ਹੋਵੇ ਠੀਕ ਆ ਸਾਡੇ ਬਾਪਿਆਂ ਦੇ ਹੱਥੀਂ ਦਿੰਦੇ ਕੁੜੀਆਂ ਨੇ ਪੁਲਿਸ ਵਾਲੇ ਗਲਤ ਕੰਮ ਕਰਦੇ ਠੀਕ ਨੂੰ ਡੰਡੇ ਮਾਰਦੇ ਆ ਤੂੰ ਮਾਰਦੀ ਪਛੀ ਖੁਸਰੇ ਨਹੀਂ ਆ ਆ ਦੇਖੋ ਮੇਰੀ ਗੱਲ ਸੁਣੋ ਕੱਲ ਰਾਤ ਦੀ ਗੱਲਿੰਗ ਨਾਲੇ ਸਾਡੇ ਭਾਬੀ ਕੋਲ ਪੈਸੇ ਵੀ ਖੋਲੇ ਸਹੀ ਵੀ ਖੋਲੇ ਤੇ ਬਾਜੇ ਉਹਨੇ ਫੱਟੇ ਮਾਰੇ ਫੱਟੇ ਮਾਰੇ ਤੂੰ ਮਾਰੇ ਵੱਡੇ ਪੁਲਿਸ ਵਾਲਿਆਂ ਨੇ ਪੁਲਿਸ ਵਾਲੇ ਕਹਿੰਦੇ ਕੋਈ ਨਹੀਂ ਭੰਗ ਆਪਾਂ ਕੋਈ ਨਹੀਂ ਕਿੰਨੇ ਘੱਟੇ ਜਨਾਨੀਆਂ ਕਾਤੋਂ ਮੰਗਦੇ ਤੱਕਦੀ ਆ ਜੜਾੜੀਆਂ ਤਾਂ ਬੰਦ ਕਰੋ ਭੀ ਜਨਾਨਦਾਂ ਦਾ ਜਨਾਨੀ ਅੰਦਰ ਮਰਦ ਨਹੀਂ ਨਹੀਂ ਮਰਦ ਨਹੀਂ ਮਾਰ ਸਕਦੇ ਜਨਾਨੀ ਮੰਗ ਸਕਦੀ ਆ ਬਾਦੇ ਵੰਗ ਸਕਦੇ ਸਾਡਾ ਕੰਮ ਰੋਟੀ ਠੀਕ ਹੈ ਨਾ ਸੀ ਇੱਥੇ ਖਾਣਾ ਸੀ ਕਿੱਥੋਂ ਖਾਣਾ ਹੁਣ ਪੁਲਿਸ ਵਾਲਿਆਂ ਨੇ ਕੀ ਕੀਤਾ ਜਨਾਨੀਆਂ ਮੰਗ ਸਕਦੇ ਤੋਈ ਨਹੀਂ ਮੰਗ ਸਕਦੇ ਜੁਵੇਂ ਮਰਜ਼ੀ ਕਰ ਲੋ ਗਾੜਾੜਾ ਬਾਦੇ ਸਕਦੇ ਲੋ ਗਾੜਾ ਹੁਣ ਅਸੀਂ ਧਰਨਾ ਲਾਇਆ ਹੋਇਆ ਕੀ ਕੀਤਾ ਮਾਰਿਆ ਜਾਂ ਕੀ ਕੀਤਾ ਸਾਡੇ ਬੰਦਿਆਂ ਨੂੰ ਕੁੱਟਿਆ ਪੁਲਿਸ ਇਹ ਕਰਵਾਇਆ ਪਾਤੋ ਕਰਵਾਇਆ ਨੰਗੇ ਅਸੀਂ ਪੁੱਤਰੇ ਨਹੀਂ ਆ ਜਨਾਨੀਆਂ ਨੂੰ ਉਹ ਤੇ ਬੱਚੇ ਵੀ ਜੰਮ ਸਕਦੇ ਅਸੀਂ ਬੱਚੇ ਜੰਮ ਸਕਦੇ ਅਸੀਂ ਤੇ ਪੁੱਤਰੇ ਸਿੱਖੇ ਸਿੱਖੇ ਜਾਈਏ ਨਾ ਸਾਨੂੰ ਘਰ ਤੇ ਰੱਖਦੇ ਨਾ ਬਾਹਰ ਸਾਨੂੰ ਰਹਿਣ ਦੇਣੇ ਸਿੱਖੇ ਸਿੱਖੇ ਜਾਈਏ ਕੁਮਰਜੀ ਹਾਂਜੀ ਅਸੀਂ ਇਥੋਂ ਦੇ ਰਹਿਣ ਵਾਲੇ ਅਸੀਂ ਮੰਨਦਾ ਠੀਕ ਆ ਠੀਕ ਆ ਜਨਾਨੀਆਂ ਮੰਗਦੇ ਜਨਾਨੀਆਂ ਦਾ ਕੋਈ ਆ ਕੇ ਤੁਸੀਂ ਦੱਸੋ ਅਮਰੀਕਾ ਸਟੇਸ਼ਨ ਤੇ ਮੰਗਨ ਦਾ ਹੱਕ ਜਨਾਨੀਆਂ ਦਾ ਕਿਸੜੇ ਕੰ ਮੰਗਨ ਦਾ ਹੱਕ ਹੈ ਨਾ ਨਹੀਂ ਅਸੀਂ ਮੰਗਾਂਗੇ ਅਸੀਂ ਮੰਗਾਂਗੇ ਇਹ ਹੱਡ ਕੋ ਪੈਸੇ ਆਪਣੀ ਉਹ ਜਿਹੜੇ ਮਾਤਾ ਜੀ ਨੂੰ ਨਾ ਕਰਦੇ ਕਿਉਂ ਨਹੀਂ ਜਾਣ ਨਾ ਹੀ ਮੰਗਾਂਗੇ ਅਸੀਂ ਕਿੱਥੇ ਪਾਜੀ ਜਾਵਾਂਗੇ ਅਸੀਂ ਅਸੀਂ ਮੰਗਣਾ ਅਸੀਂ ਕਿੱਥੇ ਜਾਵਾਂਗੇ ਪਾਜੀ ਲਗਾਇਆ ਸੀ ਕਿੱਦਾਂ ਧਰਨਾ ਲੱਗੇ ਲੱਗੇਗਾ ਰੋਡ ਦੇ ਉੱਤੇ ਜਾਂ ਨਹੀਂ ਲੱਗੇਗਾ ਭਾਵੇਂ ਹੁਣ ਮਹੀਨਾ ਲੱਗ ਜਾਏ ਭਾਵੇਂ ਸਾਨੂੰ ਲੱਗੇ 2 ਮਹੀਨੇ ਅਸੀਂ ਤੇ ਕਿਹ ਮੰਗਣਾ ਮਾ ਆਪਣਾ ਮੰਗਣਾ ਸਾਰਾ ਨਹੀਂ ਮੇਰੀ ਗੱਲ ਸੁਣੋ ਭਰਕਾਰ ਦਵੇ ਪਰਿਵਾਰ ਦੇ ਵਿੱਚ ਨਾ ਆ ਕੇ ਹਾਂ ਬੁਲਾਵਾਂਗੇ ਬੁਲਾ ਜਗ੍ਹਾ ਤੋਂ ਬੁਲਾਇਆ ਜਾਏਂ ਬੁਲਾਵਾਂਗੇ ਕੋਈ ਅੰਬਰਸਰ ਦੇ ਹਾਂ ਫਿਸਲਾ ਅੰਬਰਸਰ ਦੇ ਬੁਲਾਵਾਂਗੇ ਹਾਂਜੀ ਸਾਸ ਸਾਰੇ ਅਸੀਂ ਅੰਬਰਸਰ ਦੇ ਆ ਬਿਲਕੁਲ ਅਹੀ ਤੇ 2:30 ਵਜੇ ਟ੍ਰੇਨ ਜਾਣੀ ਆ ਉਹਦਾ ਕਰਕੇ ਇਕੱਠੇ ਹੋਏ ਆ ਆਰਪੀਐਫ ਤੇ ਜੀਆਰਪੀ ਉਹਦੇ ਕੋਲ ਮੀਟਿੰਗ ਕਰ ਰਹੇ ਆ ਕਿ ਇਹਨਾਂ ਨੂੰ ਕਿਉਂ ਪ੍ਰੋਟੈਸਟ ਕੀਤਾ ਜਾਵੇ ਪਤਾ ਹੀ ਨਹੀਂ ਇਹਨਾਂ ਨੂੰ ਇਹਨਾਂ ਨੇ ਪੁੱਛੋ ਸਾਨੂੰ ਤਾਂ ਸਾਡੇ ਕੋ ਨਾ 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 ਕਿਸੇ ਨੇ ਅੰਦਰ ਜਾਣ ਤੋਂ ਕਿਸੇ ਨੇ ਰੋਕਿਆ ਕੋਈ ਕੋਈ ਗੱਲ ਉਹ ਕਹਿੰਦੇ ਸਾਨੂੰ ਮਾਨਤਾ ਪ੍ਰਾਪਤ ਕਰੋ ਵੀ ਅੰਦਰ ਟ੍ਰੇਨ ਦੇ ਵਿੱਚ ਜਾ ਕੇ ਮੰਗ ਸਕੀਏ ਇਹ ਕੋਈ ਇਹ ਕਹਿੰਦੇ ਸਾਡੀ ਕੋਈ ਨਾਲੇ ਨਾ ਵੱਡੇ ਵੀ ਮਾਰੀ ਨਾ ਨਾ ਇਹੋ ਜੀ ਕੋਈ ਨਹੀਂ ਕੋਈ ਗੱਲ ਨਹੀਂ ਹੁੰਦਾ ਮੈਂ ਖੜਾ ਇੱਥੇ ਕੋਈ ਲੈਉਣ ਬੰਦਾ ਜਿਹੜਾ شناخت ਕਰੇ ਕਰਦੇ ਨੇ ਕਾਰਵਾਈ ਕੀਤੀ ਜਾਊਗੀ ਬਿਲਕੁਲ ਬਣਦੀ ਕਾਨੂੰਨੀ ਕਾਰਵਾਈ ਗਲਤ ਕੰਮ ਕਰਨਗੇ ਉਸੇ ਟਾਈਮ ਪਰਚਾ ਹੋਊਗਾ